ਮੰਮੀ ਸਾਗ ਬਣਾ ਰਹੇ ਨੇ, ਸਕੀਮ ਲਾਈ ਦੇਖੀ ਆ।
ਲਾਉਣੀ ਹੁੰਨੀ ਆ ਤਾਂ ਕਾਲਾ ਨਹੀਂ ਹੁੰਦਾ, ਵਧੀਆ ਰਹਿੰਦਾ।
ਇਹ ਪੀਪੀਐਫ ਕਰਾਈ ਆ ਮੰਮਾ ਨੇ ਵੈਸੇ ਪਤੀਲੇ ਦੀ।
ਜੇ ਤੁਹਾਡੇ ਵੀ ਭਾਂਡੇ ਕਾਲੇ ਹੁੰਦੇ ਨੇ, ਫਿਰ ਦੇਖੋ ਆਹ ਵੀਡੀਓ।
ਹੈਲੋ ਅੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮੀ ਸਾਗ ਬਣਾ ਰਹੇ ਨੇ ਤੇ ਮੈਂ ਇਧਰੋਂ ਇੱਕ ਨਾ ਸਕੀਮ ਲਾਈ ਦੇਖੀ ਆ ਮੰਮੀ ਦੀ। ਇਹ ਬੇਸਿਕਲੀ ਕਹਿੰਦੇ ਵੀ ਜੇ ਤੁਸੀਂ ਜਿਹੜਾ ਪਤੀਲਾ
ਜੇ ਤੁਹਾਡੇ ਵੀ ਭਾਂਡੇ ਕਾਲੇ ਹੁੰਦੇ ਨੇ ਤਾਂ ਲਿਫਾਫਾ ਤੇਲ ਲਾਓ ਸਰੋਂ ਦਾ,
ਜਿਹੜਾ ਪਤੀਲਾ ਆ ਉਹ ਨਾਰਮਲੀ ਨਾ ਕਾਲਾ ਹੋ ਜਾਂਦਾ ਕਹਿੰਦੇ ਜਦੋਂ ਸਾਗ ਬਣਾਈਏ, ਤੇ ਇਹਨੂੰ ਕਾਲੇ ਹੋਣ ਤੋਂ ਬਚਾਉਣ ਲਈ ਮੰਮੀ ਨੇ ਸਕੀਮ ਲਾਈ ਆ। ਇਹ ਸਕੀਮ ਦਾ ਥੋੜ੍ਹਾ ਜਿਹਾ ਅੰਦਾਜ਼ਾ ਦੇਣਗੇ। ਇਹਦੇ ਲਈ ਯੂਜ਼ ਕੀਤਾ ਲਿਫਾਫਾ।
ਸਰੋਂ ਦਾ ਤੇਲ ਲਾ ਕੇ ਨਾ ਥੱਲੇ ਪਤੀਲੇ ਦੇ ਉੱਤੇ ਦੀ ਲਿਫਾਫਾ, ਉਹਦੇ 'ਚ ਹਵਾ ਨਹੀਂ ਹੋਣੀ ਚਾਹੀਦੀ ਲਿਫਾਫੇ 'ਚ, ਜੇ ਹਵਾ ਹੋਊਗੀ ਫਿਰ ਉਹ ਫਟ ਜਾਂਦਾ, ਤੇ ਨਹੀਂ ਤਾਂ ਬਸ ਫਿਰ ਐਂ ਹੀ ਲਾ ਦਾਂਗੇ ਜਦੋਂ ਸਾਗ ਬਣੂਗਾ।
ਹਾਂਜੀ, ਹੁਣ ਮਤਲਬ ਇਹ ਪਹਿਲਾਂ ਸਰ੍ਹੋਂ ਦਾ ਤੇਲ ਲਾਇਆ ਪਤੀਲੇ ਦੇ ਸਾਰੇ ਪਾਸੇ, ਜਿਹੜਾ ਆਊਟਰ ਨੀਚੇ ਵੀ, ਤੇ ਫਿਰ ਉਹਦੇ ਉੱਪਰ ਦੀ ਲਿਫਾਫਾ ਚਾੜਤਾ।
ਹਾਂ, ਨੀਚੇ ਵੀ ਨੀਚੇ ਵੀ ਲਾਇਆ।
ਬੇਸਿਕਲੀ ਵਿੱਚ ਹਵਾ ਨਹੀਂ ਹੋਣੀ ਚਾਹੀਦੀ ਕਹਿੰਦੇ ਆ।
ਜੇ ਹਵਾ ਹੁੰਦੀ ਹੈ ਫਿਰ ਇਹ ਨੀਚੇ ਤੋਂ ਸੇਕ ਨਾਲ ਫਟ ਜਾਂਦਾ। ਹੁਣ ਇਹ ਨਾਲ ਹੀ ਚਿਪਕ ਗਿਆ, ਜਦੋਂ ਵੀ ਬਣ ਜੂ ਸਾਗ ਤਾਂ ਲਾ ਦਾਂਗੇ ਬਸ ਇਹਨੂੰ।
ਹੁਣ ਮਤਲਬ ਠੀਕ, ਇਹ ਮਤਲਬ ਇਹਦੇ ਨੀਚੇ ਵੀ ਹੈਗਾ ਇਹ।
ਹਾਂ ਹਾਂ, ਸਾਰੇ ਤੇ ਲਿਫਾਫਾ ਹੈ ਪਤੀਲੇ ਦਾ।
ਕਮਾਲ ਹੈ ਯਾਰ, ਅੱਗ ਨਹੀਂ ਫੜਦਾ।
ਨਾ ਐ ਜੇ ਕਿਤੋਂ ਫਟਦਾ ਥੋੜਾ ਬਹੁਤਾ ਉੱਥੋਂ ਹੁੰਦਾ, ਨਹੀਂ ਤਾਂ ਇਹ ਕਾਲਾ ਵੀ ਨਹੀਂ ਹੁੰਦਾ। ਦੇਖੀ ਹੁਣ ਐਂ ਲਾ ਦਾਂਗੇ ਇਹਨੂੰ ਬਸ।
ਠੀਕ ਹੈ, ਕਿਆ ਸਕੀਮ ਲਾਈ ਹੈ। ਕਹਿੰਦੇ ਲਾਸਟ ਵਾਲੀ ਵੀਡੀਓ 'ਚ ਨਾ ਜ਼ਿਆਦਾ ਕਾਲਾ ਹੋ ਗਿਆ ਸੀਗਾ ਸਾਗ ਬਣਦੇ ਬਣਦੇ ਪਤੀਲਾ।
ਪਤੀਲਾ ਹੋਰ ਮੈਂ ਕਿਹਾ ਨਹੀਂ, ਵੈਸੇ ਤਾਂ ਆਪਾਂ ਦੁੱਧ ਕਰਦੇ ਹੁੰਨੇ ਆ ਤੱਤਾ, ਉਹਦੇ ਮੈਂ ਲਾਉਣੀ ਹੁੰਨੀ ਆ ਤਾਂ ਕਾਲਾ ਨਹੀਂ ਹੁੰਦਾ, ਵਧੀਆ ਰਹਿੰਦਾ।
ਠੀਕ ਹੈ, ਹੂੰ ਠੀਕ ਹੈ। ਲਓ ਵੀ ਆਹ ਤਰੀਕਾ ਯੂਜ਼ ਕਰ ਸਕਦੇ ਹਾਂ ਆਪਾਂ।
ਦੇਖਿਓ ਕਰਕੇ ਸਾਰੇ ਜਣੇ।
ਚਲੋ ਚਲੋ ਠੀਕ ਹੈ,
ਲਿਫਾਫਾ ਥੋੜਾ ਜਿਹਾ ਹਾਰਡ ਜਿਹਾ ਹੋਣਾ ਚਾਹੀਦਾ, ਇੱਕ ਜਮਾ ਹੀ ਪਤਲੇ ਹੁੰਦੇ ਨੇ ਉਹ ਫਟ ਜਾਂਦਾ।
ਠੀਕ ਹੈ। ਇਹ ਪੀਪੀਐਫ ਕਰਾਈ ਹੈ ਮੰਮਾ ਨੇ ਵੈਸੇ ਪਤੀਲੇ ਦੀ। ਇਹ ਪੀਪੀਐਫ ਕਰਾ ਕੇ
ਆਏ ਹੱਥ ਕਾਲੇ ਹੋ ਜਾਂਦੇ ਨੇ ਮਾਂਜਣ ਲੱਗੇ।
ਠੀਕ ਹੈ ਓਏ ਬਾਈ,
ਹੋਰ ਸਾਗਲਾ ਪਤੀਲਾ ਸਾਰਿਆਂ ਨਾਲੋਂ ਔਖਾ ਮਾਂਜਣਾ।
ਠੀਕ ਹੈ, ਠੀਕ ਹੈ। ਚਲੋ ਆਪਾਂ ਡਨ ਕਰਦੇ ਹਾਂ ਫਿਰ। ਇਹ ਵਧੀਆ ਨੁਸਖਾ ਹੈ ਤੁਹਾਡਾ।
ਹਾਂ।